ਦੇਖ ਸਕਦੇ ਹੋ, ਪੂਰੀਆਂ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਪੁਰਾਣੀ ਦਾਣਾ ਮੰਡੀ। ਲਓ ਜੀ, ਰਾਵਣ ਨੂੰ ਅੱਗ ਲਗਾ ਦਿੱਤੀ ਗਈ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਲਓ ਜੀ, ਦੇਖ ਪਾ ਰਹੇ ਹੋ। ਲਓ ਜੀ ਬੱਚਿਓ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਵਾਹ ਜੀ ਵਾਹ, ਵਾਹ ਜੀ। ਲਓ ਜੀ, ਬਹੁਤ ਵਧੀਆ ਇਸ ਵਾਰ ਰਾਵਣ ਮਨਾਏ ਗਏ ਨੇ। ਉਹ ਦੂਜੇ ਨੂੰ ਮੈਨੂੰ ਲੱਗਦਾ
ਉਹ ਲੱਗੀ, ਉਹ ਲੱਗੀ, ਉਹੀ ਲੱਗੀ, ਉਹੀ ਲੱਗੀ, ਉਹੀ ਲੱਗੀ। ਇਹ ਠੰਡੇ ਵਾਂਗ।
ਲਓ ਜੀ, ਦੇਖ ਸਕਦੇ ਹੋ। ਲਓ ਜੀ, ਸ਼੍ਰੀ ਰਾਮ ਭਗਵਾਨ ਪਹੁੰਚ ਚੁੱਕੇ ਨੇ। ਵਾਹ ਜੀ ਵਾਹ। ਅਨਮੋਲ ਜੀ, ਕਿੱਦਾਂ ਲੱਗੀ ਰੌਣਕ?
ਬਹੁਤ ਵਧੀਆ, ਬਹੁਤ ਉਤਸ਼ਾਹ ਲੋਕਾਂ ਦੇ ਵਿੱਚ, ਬਹੁਤ ਭਾਰੀ ਉਤਸ਼ਾਹ। ਦੇਖੋ, ਇਸ ਪੂਰੀ ਮੰਡੀ ਭਰੀ ਪਈ ਹੈ, ਬਹੁਤ ਵਧੀਆ।
ਵਾਹ ਜੀ ਵਾਹ। ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਦੁਸ਼ਹਿਰਾ ਗਰਾਊਂਡ ਦੇ ਵਿੱਚ ਰੌਣਕਾਂ ਹੀ ਰੌਣਕਾਂ। ਜੈ ਸ਼੍ਰੀ ਰਾਮ। ਕਿਹੜੇ ਬੰਦੇ? ਜੀ, ਅੱਜ ਮਹਾਂਵੀਰ ਦੁਸ਼ਹਿਰਾ ਗਰਾਊਂਡ ਦੇ ਵਿੱਚ ਪਹੁੰਚੇ ਹੋ, ਕਿਵੇਂ ਲੱਗਿਆ ਜੀ ਸਾਰਾ ਪ੍ਰੋਗਰਾਮ?
ਸਭ ਤੋਂ ਪਹਿਲਾਂ ਤਾਂ ਵੈਲ ਆਰਗੇਨਾਈਜ਼ਡ ਪ੍ਰੋਗਰਾਮ। ਸਮੁੱਚੇ ਭਾਰਤ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਭਾਰਤ ਵਸਦੇ ਭਾਰਤੀਆਂ ਨੂੰ ਦੁਸਹਿਰੇ ਦੀ ਮੁਬਾਰਕਬਾਦ ਦੇ ਰਹੀ ਹਾਂ। ਮੈਂ ਆਸ ਕਰਦੀ ਹਾਂ, ਮੈਂ ਅਰਦਾਸ ਕਰਦੀ ਹਾਂ, ਇਸ ਦੁਸਹਿਰੇ ਦੇ ਪਵਿੱਤਰ ਤਿਉਹਾਰ ਤੇ ਭਗਵਾਨ ਸ਼੍ਰੀ ਰਾਮ ਜੀ ਸਾਡੀ ਜਗਰਾਉਂ ਤੇ ਕਿਰਪਾ ਬਣਾਈ ਰੱਖਣ। ਮੇਰੇ ਲੋਕਾਂ ਦੇ ਘਰਾਂ ਦੇ ਵਿੱਚ, ਸਾਡੇ ਜਗਰਾਉਂ ਵਾਸੀਆਂ ਦੇ ਘਰਾਂ ਦੇ ਵਿੱਚ, ਹਰ ਘਰ ਦੇ ਵਿੱਚ ਖੁਸ਼ੀਆਂ।
ਵਾਹ ਜੀ ਵਾਹ ਜੀ ਵਾਹ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਹਾਂਜੀ, ਆਓ ਜੀ, ਆਓ।
ਆਓ ਇੱਕ ਮਿੰਟ।
ਇੱਕ ਮਿੰਟ, ਹਾਂ, ਇਹਨਾਂ ਦੀ
ਪਹਿਲਾਂ ਤਾਂ ਸਾਰਿਆਂ ਨੂੰ ਦੁਸ਼ਹਿਰੇ
ਕੀ ਕਹਿਣਾ ਚਾਹੋਗੇ ਦੁਸ਼ਹਿਰੇ ਦੇ?
ਬਹੁਤ ਬਹੁਤ ਮੁਬਾਰਕਾਂ ਸਾਰੇ ਭਾਈਚਾਰੇ ਨੂੰ। ਹਮੇਸ਼ਾ ਹੀ ਬਲੀ ਤੇ ਨੇਕੀ ਦੀ ਹੁੰਦੀ ਆ, ਠੀਕ ਹੈ ਜੀ। ਇਹ ਦੁਸ਼ਹਿਰੇ ਦੀਆਂ ਪੂਰੇ ਜਗਰਾਉਂ ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ ਸੱਭਰਵਾਲ ਸਾਹਿਬ,
ਬਹੁਤ ਹੀ ਅੱਜ ਖੁਸ਼ੀਆਂ ਭਰਿਆ ਦਿਨ ਹੈ।
ਕਹਿਣਾ ਚਾਹੋਗੇ?
ਅੱਜ ਬਲੀ ਤੇ ਨੇਕੀ ਦੀ ਜਿੱਤ ਦਾ ਦਿਹਾੜਾ, ਜਿਹਨੂੰ ਹਰ ਸਾਲ ਦੀ ਤਰ੍ਹਾਂ ਬੜਾ ਬਾਖੂਬੀ ਨਿਭਾਇਆ ਜਾਂਦਾ ਔਰ ਬਹੁਤ ਚੰਗੀ ਤਰ੍ਹਾਂ ਡੋਲੇ ਵਗੈਰਾ ਸਜਾਏ ਆ, ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਸਾਡੀ ਕਮੇਟੀ ਨੇ।
ਵਾਹ ਜੀ ਵਾਹ। ਹਾਂਜੀ ਵਿਜੇ ਬਾਬੂ ਜੀ।
ਜਿਹੜਾ ਜੀ ਬਲੀ ਤੇ ਰਾਮ ਦੀ ਜਿੱਤ ਹੋਈ ਹੈ ਜਿਹੜੀ, ਬਹੁਤ ਬਹੁਤ ਖੁਸ਼ੀ ਹੈ ਇਸ ਗੱਲ ਦੀ। ਤੇ ਜਿਹੜੀ ਸਾਡੀ ਕਮੇਟੀ ਹੈ ਪੈਂਤੀ ਸਾਲ ਤੋਂ ਲਗਾਤਾਰ ਇਹੀ ਕੰਮ ਕਰ ਰਹੀ ਹੈ ਤੇ ਬਾਕੀ ਤੁਸੀਂ ਦੇਖ ਰਹੇ ਹੋ।
ਵਾਹ ਜੀ, ਬਹੁਤ ਰੌਣਕਾਂ ਲੱਗੀਆਂ ਪਈਆਂ, ਰੌਣਕਾਂ।
ਕੀ ਹੈ ਤੁਸੀਂ ਆਪ ਦੱਸੋਗੇ, ਅਸੀਂ ਦੱਸ।
ਹਾਂਜੀ ਬੱਬੂ ਜੀ।
ਅੱਜ ਦੁਸ਼ਹਿਰਾ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਇਹ ਦੁਸ਼ਹਿਰੇ ਦਾ ਪ੍ਰੋਗਰਾਮ ਕੀਤਾ ਜਾਂਦਾ, ਬੜਾ ਹੀ ਸ਼ਰਧਾ ਭਾਵਨਾ ਨਾਲ ਕੀਤਾ ਜਾਂਦਾ ਹੈ ਔਰ ਇਹਦੇ ਵਿੱਚ ਸ਼ਹਿਰ ਨਿਵਾਸੀ ਵੱਧ ਤੋਂ ਵੱਧ ਸਹਿਯੋਗ ਕਰਦੇ ਨੇ ਅਤੇ ਇਸ ਨੇਕੀ ਦੀ ਜਿੱਤ ਹੁੰਦੇ ਅੱਜ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ, ਸਾਰੇ ਕੌਂਸਲਰਾਂ ਵੱਲੋਂ ਲੱਖ ਲੱਖ ਵਧਾਈ ਦਿੰਦਾ ਵਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਚਾਰੇ ਭਾਈਆਂ ਕੀ ਜੈ, ਬੋਲੇ ਵੀਰ ਬਜਰੰਗੀ।
ਹਰ ਹਰ ਮਹਾਦੇਵ। ਲਓ ਦੇਖ ਸਕਦੇ ਹੋ ਦੁਸ਼ਹਿਰਾ ਗਰਾਊਂਡ ਦੇ ਵਿੱਚ, ਪੁਰਾਣੀ ਦਾਣਾ ਮੰਡੀ ਵਿੱਚ ਦੁਸ਼ਹਿਰੇ ਦਾ ਹੁਣੇ ਹੁਣੇ ਰਾਵਣ ਤਿੰਨੇ ਜੋੜੀਆਂ ਨੂੰ ਦੇਖੋ ਔਰ ਰਸ਼ ਦੇਖੋ ਤੁਸੀਂ, ਸ਼ਹਿਰ ਦੇ ਵਿੱਚ ਰਸ਼ ਕਿੰਨਾ। ਵਾਹ ਜੀ ਵਾਹ। ਮਹਾਰਾਜ ਜੀ, ਮਹਾਰਾਜ ਜੀ, ਕੀ ਹਾਲ ਚਾਲ? ਹਾਂਜੀ, ਕਿਵੇਂ ਲੱਗਿਆ ਵੀਰ ਜੀ?
ਮੈਂ ਕਿਹਾ ਪੂਰਾ ਮਾਲਕ ਦੀ ਕਿਰਪਾ ਨਾਲ
ਆਨੰਦ ਆਏ ਵਾਹ ਮੇਰੇ ਭਰਾ, ਵਾਹ ਤੇਰੇ, ਵਾਹ ਤੇਰੇ।
ਪੂਰਾ ਪੂਰਾ। ਸੇਵਾ ਹੀ ਆਪਣਾ।
ਹਾਂ ਵੀ ਵਧੀਆ ਲੱਗਿਆ? ਵਾਹ ਜੀ ਵਾਹ, ਵਾਹ ਜੀ। ਹਾਂਜੀ ਕਿਵੇਂ ਲੱਗਿਆ ਜੀ? ਬਹੁਤ ਵਧੀਆ। ਹਾਂਜੀ ਵਾਹ ਜੀ। ਹਾਂਜੀ ਪ੍ਰਧਾਨ ਜੀ।
ਪ੍ਰਧਾਨ ਜੀ ਤੁਹਾਡੇ ਹੁੰਦੇ ਕਦੀ ਮਾੜੀ ਚੀਜ਼ ਹੋ ਸਕਦੀ?
ਨਾ ਨਾ, ਪਰਮਾਤਮਾ ਮਹਾਰਾਜ, ਬਹੁਤ ਧੰਨਵਾਦ, ਬਹੁਤ ਧੰਨਵਾਦ ਸਾਰਿਆਂ ਦਾ।
ਬਹੁਤ ਜ਼ਿਆਦਾ
ਰਾਜ ਤਾਂ ਮਹਾਰਾਜ ਦੀ ਕਿਰਪਾ। ਇਹ ਦੁਸ਼ਹਿਰਾ ਗਰਾਊਂਡ ਹੀ ਸਾਡੀ ਬੜੀ ਪਵਿੱਤਰ। ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਕਨ੍ਹਈਆ ਲਾਲ ਬਾਂਕਾ ਜੀ ਦੁਸ਼ਹਿਰੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਹੋ ਔਰ ਅਸੀਂ ਤੁਹਾਡੀਆਂ ਸੇਵਾਵਾਂ ਬਹੁਤ ਲੰਬੇ ਸਮੇਂ ਤੋਂ ਦੇਖ ਰਹੇ ਹਾਂ। ਕਿਵੇਂ ਲੱਗਦਾ ਹੈ ਇੰਨਾ ਰਸ਼, ਇੰਨੀ ਖੁਸ਼ੀ ਦੇਖ ਕੇ?
ਬੜੀ ਬੜੀਆ ਵਧੀਆ ਪਵਿੱਤਰ ਤਿਉਹਾਰ ਦਿਹਾੜਾ ਜੀ ਅੱਜ। ਅੱਜ ਦੁਸ਼ਹਿਰੇ ਦੇ ਉਤਸਵ ਤੇ ਮੈਂ ਸਾਰੇ ਜਗਰਾਉਂ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਦਾ ਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਸਾਡੇ ਐਸਐਚਓ ਮਾਨਯੋਗ ਅੰਮ੍ਰਿਤਪਾਲ ਜੀ, ਸਾਡੇ ਸੁਖਵਿੰਦਰ ਜੀ ਬੱਸ ਅੱਡੇ ਚੌਂਕੀ ਇੰਚਾਰਜ ਖੜੇ ਆ। ਬੜੀ ਇਹਨਾਂ ਦੀ ਦੇਖੋ ਇੱਥੇ ਮਿਹਨਤ ਲੱਗੀ ਹੋਈ ਆ, ਹਾਲੇ ਵੀ ਇੱਥੇ ਖੜੇ ਆ। ਬਹੁਤ ਬਹੁਤ ਮੁਬਾਰਕਾਂ ਸ਼ਹਿਰ ਵਾਸੀਆਂ ਨੂੰ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਐਸਐਸਐਫ, ਅੱਜ ਦਾ ਤੁਸੀਂ ਸ਼ਹਿਰ ਜਗਰਾਉਂ ਦਾ ਦੁਸ਼ਹਿਰਾ ਦੇਖਿਆ, ਕਿੱਦਾਂ ਦਾ ਲੱਗਿਆ ਤੇ ਕਿੰਨੀ ਖੁਸ਼ੀ ਹੋਈ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਲੋਕਾਂ ਦੇ ਸਹਿਯੋਗ ਨਾਲ, ਕਮੇਟੀ ਦੇ ਸਹਿਯੋਗ ਨਾਲ ਪ੍ਰਧਾਨ ਜੀ ਖੜੇ ਨੇਗੇ, ਬਹੁਤ ਪੀਸਫੁਲੀ ਤੇ ਵਧੀਆ ਤਰੀਕੇ ਨਾਲ ਮਨਾਇਆ ਗਿਆ, ਬਹੁਤ ਖੁਸ਼ੀ ਦੀ ਗੱਲ।
ਸੁਖਵਿੰਦਰ ਜੀ, ਪੂਰੀ ਖੁਸ਼ੀ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ। ਪਰਮਾਤਮਾ ਹਰ ਸਾਲ ਇਸ ਤਰ੍ਹਾਂ ਹੀ ਘੱਟ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ।
ਵਾਹ ਜੀ ਵਾਹ। ਪ੍ਰਧਾਨ ਜੀ ਸਾਰੇ
ਮੋਹਿ ਮੋਹਿਤ ਜੀ, ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਵੀ ਦੇਖੋ ਦੇਖੋ ਵੀ ਅਸੀਂ ਦੁਸ਼ਹਿਰਾ ਛੋਟੇ ਹੁੰਦੇ ਜਦੋਂ ਦੇਖਣ ਆਉਂਦੇ ਸੀ ਨਾ, ਮੇਨ ਅਸੀਂ ਤੁਹਾਡੇ ਪਿਤਾ ਜੀ ਨੂੰ ਦੇਖਣ ਆਉਂਦੇ ਹੁੰਦੇ ਸੀ ਜਦੋਂ ਤੁਹਾਡੇ ਪਿਤਾ ਜੀ ਰਾਵਣ ਦਾ ਰੋਲ ਅਦਾ ਕਰਦੇ ਹੁੰਦੇ ਸੀ ਇੱਥੇ।
ਬਿਲਕੁਲ ਉਹਨਾਂ ਦੀ ਉੱਨੀ ਸਾਲ ਮਗਰੋਂ ਉਹੀ ਅੱਜ ਦੀ ਡੇਟ ਆ ਗਈ ਜੀ, ਬਾਰਾਂ ਤਰੀਕ, ਉੱਨੀ ਸਾਲ ਮਗਰੋਂ।
ਹਾਂਜੀ, ਓਹੋ, ਦੇਖੋ ਅਸੀਂ ਬਹੁਤ ਨਿੱਘੀ ਸ਼ਰਧਾਂਜਲੀ ਦਿੰਦੇ ਆ। ਪ੍ਰਭੂ ਅੱਜ ਵੀ ਉਹਨਾਂ ਨੂੰ ਆਪਦੇ ਚਰਨਾਂ 'ਚ ਵਾਸ ਰੱਖਣ। ਮਤਲਬ ਇੱਕ ਜਿਹਨੂੰ ਕਹਿ ਦਈਏ ਨਾ ਵੀ ਇੱਕ ਰੂਪ ਸੀਗਾ ਇਹ, ਤੇ ਜਿਨ੍ਹਾਂ ਨੇ ਇੱਥੇ ਇਸ ਦੁਸ਼ਹਿਰੇ ਦੇ ਵਿੱਚ, ਇਸ ਰਾਮਲੀਲਾ ਦੇ ਜਗਰਾਉਂ ਦੀ ਡਰਾਮਾਟਿਕ ਕਲੱਬ ਦੇ ਵਿੱਚ ਜਾਨ ਭਰੀ। ਮੈਂ ਅੱਜ ਵੀ ਉਹਨਾਂ ਨੂੰ ਬੜਾ ਦਿਲੋਂ ਸਲੂਟ ਕਰਦਾ ਜੀ।
ਬਾਂਕਾ ਜੀ, ਤੁਹਾਡੇ ਫਾਦਰ ਸਾਹਿਬ ਨੂੰ ਲਾਸਟ ਟਾਈਮ ਮਿਲ ਕੇ ਗਏ ਸੀ, ਡੈਡੀ ਕਹਿੰਦੇ ਸੀ ਲਾਸਟ ਫੋਟੋ ਕਰਾ ਲਾ, ਆ ਜਾ ਮੇਰੇ ਨਾਲ।
ਬਿਲਕੁਲ ਜੀ, ਮੈਨੂੰ ਯਾਦ ਆ, ਮੈਂ ਮੱਖਣ ਹਲਵਾਈ ਤੇ ਖੜਾ ਸੀਗਾ ਉਦੋਂ, ਡੈਡੀ ਨੂੰ ਕਹਿੰਦੇ ਵੀ ਲਾਸਟ ਫੋਟੋ ਕਰਾ ਲਾ, ਮੈਨੂੰ ਵੀ ਇਹ ਪਤਾ ਨਹੀਂ ਮੁੜ ਕੇ ਹੋਣੀ ਕਿ ਨਹੀਂ ਹੋਣੀ।
ਹਾਂ ਹਾਂ, ਮੁੜ ਕੇ ਹੋਣੀ ਕਿ ਨਹੀਂ ਹੋਣੀ।
ਦੇਖੋ ਅੱਜ ਵੀ ਅਸੀਂ ਉਹਨਾਂ ਨੂੰ ਯਾਦ ਰੱਖਦੇ ਹਾਂ। ਚਲੋ ਪ੍ਰਭੂ ਜਿੱਥੇ ਵੀ ਰੱਖਣ ਆਪਦੇ ਚਰਨਾਂ 'ਚ ਰੱਖਣ।
ਵਾਹ ਜੀ ਵਾਹ। ਸਾਡੇ ਕਨਈਆ ਲਾਲ ਬਾਂਕਾ ਜੀ, ਪੂਰੀ ਟੀਮ ਖੜੀ ਆ, ਦੇਖ ਪਾ ਰਹੇ ਹੋ ਸ਼ਹਿਰ ਦੇ ਵਿੱਚ, ਜਗਰਾਉਂ ਸ਼ਹਿਰ ਦੇ ਵਿੱਚ ਰੌਣਕਾਂ ਹੀ ਰੌਣਕਾਂ ਭਰੀਆਂ ਪਈਆਂ। ਤੁਸੀਂ ਇਦਾਂ ਦਾ ਦੁਸ਼ਹਿਰਾ ਪੁਰਾਣੀ ਦਾਣਾ ਮੰਡੀ 'ਚ ਹੀ ਦੇਖਣ ਨੂੰ ਮਿਲ ਸਕਦਾ, ਜਿਹੜਾ ਦੁਸ਼ਹਿਰਾ ਪੁਰਾਣੀ ਦਾਣਾ ਮੰਡੀ ਵਿੱਚ ਦਿਖਾਇਆ ਜਾਂਦਾ। ਵਾਹ
ਹਾਂ, ਪਹਿਲਾਂ ਤਾਂ ਦੁਸ਼ਹਿਰੇ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੋ ਅੱਜ ਦੇਖਣ ਨੂੰ ਮਿਲਿਆ ਉਹ ਇਹ ਕਿ ਦੁਸ਼ਹਿਰਾ ਕਮੇਟੀ ਵੱਲੋਂ ਇੰਨਾ ਵਧੀਆ ਅਰੇਂਜਮੈਂਟ ਕੀਤਾ ਜਿਹੜਾ ਕਿ ਪੂਰੇ ਸ਼ਹਿਰ ਨੇ, ਮੀਨਸ ਪੂਰੇ ਉਤਸ਼ਾਹ ਔਰ ਪੂਰੇ ਮਨੋਂ ਇੰਜੋਏ ਕੀਤਾ।
ਵਾਹ ਵਿਸ਼ਾਲ ਜੀ,
ਔਰ ਮੈਂ ਚਾਹੂੰਗੀ, ਮੈਂ ਵਿਸ਼ ਕਰੂੰਗੀ, ਮੈਂ ਪ੍ਰੇ ਕਰੂੰਗੀ ਕਿ ਇਸੇ ਤਰ੍ਹਾਂ ਦੁਸ਼ਹਿਰਾ ਕਮੇਟੀ ਨੂੰ ਬਲੈਸ ਕਰਦੇ ਰਹਿਣ ਸ਼੍ਰੀ ਰਾਮਚੰਦਰ ਜੀ।
ਵਾਹ ਜੀ ਵਾਹ।
ਬੋਲ ਸਿਆਵਰੀ ਰਾਮਚੰਦਰ।
ਹਾਂ, ਸਾਡੇ ਵਿੱਚ ਐਮਐਲਏ ਮੈਡਮ ਸਰਬਜੀਤ ਕੌਰ ਜੀ, ਬਹੁਤ ਬਹੁਤ ਧੰਨਵਾਦ ਦੁਸ਼ਹਿਰੇ ਵਿੱਚ ਪਹੁੰਚਣ ਲਈ ਤੁਹਾਡਾ ਬਹੁਤ, ਤੁਸੀਂ ਸਾਰੇ ਪਰਿਵਾਰ ਨੇ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ। ਹਾਂਜੀ ਵਿਸ਼ਾਲ ਜੀ, ਕੀ ਕਹਿਣਾ ਚਾਹੋਗੇ? ਐਮਐਲਏ ਮੈਡਮ ਪਹੁੰਚੇ, ਸਾਰਾ ਹੀ ਪਰਿਵਾਰ ਪਹੁੰਚਿਆ, ਕੀ ਕਹਿਣਾ ਚਾਹੋਗੇ?
ਸ਼੍ਰੀ ਮਹਾਵੀਰ ਸ਼੍ਰੀ ਮਹਾਵੀਰ ਦੁਸ਼ਹਿਰਾ ਕਮੇਟੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਯੱਗ ਸੰਪੂਰਨ ਹੋਇਆ, ਤੇ ਅਸੀਂ ਆਸ਼ਾ ਕਰਦੇ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ ਤੇ ਦੁਸ਼ਹਿਰਾ ਕਮੇਟੀ ਆਪਣੇ ਪ੍ਰੋਗਰਾਮ ਇਸੇ ਤਰ੍ਹਾਂ ਇਹ ਤੋਂ ਵੱਧ ਚੜ੍ਹ ਕੇ ਕਰੂਗੀ।
ਹਾਂ, ਵਾਹ ਜੀ ਵਾਹ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਾਂਜੀ
ਹਾਂਜੀ, ਪਹਿਲਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਦੁਸਹਿਰੇ ਜਿਨ੍ਹਾਂ ਸਾਡਾ ਸਾਥ ਦਿੱਤਾ,
ਅ, ਵਿ- ਵਿਸ਼ਾਲ ਜੀ, ਇੱਕ ਮਿੰਟ।
ਸਾਥ ਦਿੱਤਾ, ਅਸੀਂ ਉਹਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬਾਕੀ ਤੁਸੀਂ ਦੁਸਹਿਰੇ ਦੀ ਰੌਣਕ ਦੇਖ ਕੇ ਤੁਹਾਨੂੰ ਆਪ ਹੀ ਪਤਾ ਲੱਗੂ ਕਿੰਨਾ ਕਿ ਰੌਣਕ।
ਹਾਂਜੀ, ਸਭ ਵਿਸ਼ਾਲ ਜੀ, ਵਿਸ਼ਾਲ ਜੀ, ਅ, ਰਾਜ ਜੀ,
ਸ਼੍ਰੀ ਮਹਾ ਸ਼੍ਰੀ ਮਹਾਵੀਰ ਦੁਸ਼ਹਿਰਾ ਕਮੇਟੀ ਵੱਲੋਂ ਅੱਜ ਪੁਰਾਣੀ ਦਾਣਾ ਮੰਡੀ ਵਿਖੇ ਦੁਸ਼ਹਿਰੇ ਦਾ ਪਵਿੱਤਰ ਤਿਉਹਾਰ ਮਨਾਇਆ ਗਿਆ। ਮੈਂ ਸ਼ੁਭ ਮੌਕੇ ਦੇ ਉੱਤੇ ਸਮੁੱਚੇ ਜਗਰਾਉਂ ਸ਼ਹਿਰ ਦੇ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਵੀ ਇਹ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਬੁਰਾਈ ਤੇ ਅੱਛਾਈ ਦੀ ਜਿੱਤ ਕੀਤੀ ਹੈ।
ਰਾਜ,
ਇਹ ਆਪਾਂ ਨੂੰ ਸਾਰਿਆਂ ਨੂੰ, ਦੋਸਤਾਂ ਮਿੱਤਰਾਂ ਨੂੰ ਇਹ ਅੱਗੇ ਹੋ ਕੇ ਪ੍ਰਣ ਕਰਨਾ ਚਾਹੀਦਾ ਕਿ ਜਿਹੜੇ ਨੌਜਵਾਨ ਬੱਚੇ ਗਲਤ ਰਸਤੇ ਪੈ ਗਏ, ਇਹਨਾਂ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਵਾ, ਚੰਗੇ ਕੰਮਾਂ ਬੰਨੀ ਲੱਗਣਾ ਚਾਹੀਦਾ ਵਾ। ਜੈ ਹਿੰਦ, ਜੈ ਸ਼੍ਰੀ ਰਾਮ।
ਅਨਮੋਲ ਜੀ, ਅੱਜ ਤੱਕ ਖੁਸ਼ੀਆਂ ਹੀ ਬਹੁਤ ਸੀ ਤੁਹਾਡੇ ਚਿਹਰੇ ਤੇ, ਮੈਂ ਦੇਖ ਚੁੱਕਾ, ਕੀ ਕਹਿਣਾ ਚਾਹੁੰਦੇ ਹੋ?
ਇਹ ਪੁਰਾਣੀ ਦਾਣਾ ਮੰਡੀ ਜਿਹੜਾ ਅੱਜ ਪ੍ਰੋਗਰਾਮ ਹੋਇਆ ਦੁਸਹਿਰੇ ਦਾ, ਇਹ ਅ, ਬੁਰਾਈ ਤੇ ਅੱਛਾਈ ਦੀ ਜਿੱਤ ਆ। ਅਸੀਂ ਤਾਂ ਇਹੀ ਕਹਾਂਗੇ, ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਵਾ। ਇਹ ਪ੍ਰੋਗਰਾਮ ਇਸੇ ਤਰ੍ਹਾਂ ਚੱਲਦੇ ਨੇ, ਨਵੀਂ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇਹ ਇਸ ਬਾਰੇ ਜਾਣਕਾਰੀ ਹੁੰਦੀ ਕਿ ਆਪਣੇ ਹਿੰਦੂ ਧਰਮ ਦਾ ਇਤਿਹਾਸ ਕੀ ਹੈ। ਜੈ ਸ਼੍ਰੀ ਰਾਮ।
ਵਾਹ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੀ, ਬਹੁਤ ਲੰਬੇ ਸਮੇਂ ਤੋਂ ਦੁਸ਼ਹਿਰਾ ਕਮੇਟੀ ਨਾਲ ਜੁੜੇ ਹੋਏ ਹੋ, ਅ, ਕਿੰਨੀ ਕੁ ਖੁਸ਼ੀ ਮਿਲਦੀ ਹੈ ਜਦੋਂ ਜਗਰਾਉਂ ਵਾਸੀ, ਪਿੰਡਾਂ ਵਾਲੇ ਸਾਰੇ ਬਹੁਤ ਵੱਡਾ ਸਹਿਯੋਗ ਦਿੰਦੇ ਆ?
ਅੱਜ ਮਹਾਵੀਰ ਦੁਸ਼ਹਿਰਾ ਕਮੇਟੀ ਦਾਣਾ ਮੰਡੀ ਜਗਰਾਉਂ ਵੱਲੋਂ ਬੜਾ ਹੀ ਦੁਸ਼ਹਿਰਾ ਬੜਾ ਹੀ ਧੂਮਧਾਮ ਨਾਲ ਮਨਾਇਆ ਗਿਆ ਜਾ ਰਿਹਾ ਹੈ। ਪਿਛਲੇ ਛੱਤੀ ਸਾਲਾਂ ਤੋਂ ਅੱਜ ਇਸ ਮੁਕਾਮ ਦੇ ਉੱਤੇ ਮਹਾਵੀਰ ਦੁਸ਼ਹਿਰਾ ਕਮੇਟੀ ਪਹੁੰਚੀ ਹੈ ਔਰ ਇਹਨੇ ਹਰਸ਼ੋੱਲਾਸ ਦੇ ਵਿੱਚ ਇਹ ਦੁਸ਼ਹਿਰਾ ਜਿਹੜਾ ਹੈਗਾ ਉਹ ਪਿਛਲੇ ਛੱਤੀ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ। ਬੜੇ ਹੀ ਪੁਰਾਣੇ ਮੈਂਬਰਾਂ ਦੇ ਵਿੱਚ, ਪੁਰਾਣੇ ਹੁਣ ਤਾਂ ਬਜ਼ੁਰਗ ਹੋ ਗਏ, ਉਹਨਾਂ ਦੇ ਵਿੱਚ ਵੀ ਬੜਾ ਉਤਸ਼ਾਹ ਵਾ ਔਰ ਨਵੇਂ ਨੌਜਵਾਨ ਮੁੰਡਿਆਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਔਰ ਇੱਦਾਂ ਹੀ ਉਤਸ਼ਾਹ ਬਣਿਆ ਰਵੇ ਔਰ ਭਵਯ ਪ੍ਰੋਗਰਾਮ, ਸਨਾਤਨੀ ਪ੍ਰੋਗਰਾਮ ਜਗਰਾਉਂ ਦੇ ਵਿੱਚ ਹੁੰਦੇ ਰਹਿਣ।
ਹਾਂ ਗਿੱਲ
ਇਹਦੇ ਨਾਲ ਸਾਡੇ ਧਰਮ ਦਾ ਵਿਕਾਸ, ਧਰਮ ਦੀ ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਲੋਕ ਜਾਗਰਤ ਹੋਣ, ਆਪਣੇ ਧਰਮ ਨਾਲ ਜੁੜਨ ਔਰ ਚੰਗੇ ਚੰਗੇ ਕੰਮ ਕਰਨ। ਇੰਨਾ ਹੀ ਕਹਿੰਦਾ ਹੋਇਆ ਜੈ ਸ਼੍ਰੀ ਰਾਮ।
ਬਾਪੂ ਜੀ, ਕਾਲੀ ਦਾੜੀ ਤੋਂ ਤੁਰੇ ਸੀ, ਅੱਜ ਚਿੱਟੀ ਹੋ ਗਈ।
ਹਾਂ, ਕਾਲੀ ਦਾੜੀ ਤੋਂ ਚਿੱਟੀ ਹੋ ਗਈ ਆ।
ਆਹ ਵਾਹ ਜੀ ਵਾਹ, ਬਹੁਤ ਮਿਹਨਤ ਕੀਤੀ ਹੈ ਪੱਪੂ ਜੀ ਨੇ ਹਰ ਦੁਸ਼ਹਿਰੇ ਤੇ। ਹਰ ਦੇਖੋ ਬਹੁਤ ਕੰਟਰੋਲ ਦੇ ਵਿੱਚ ਇਹਨਾਂ ਨੇ ਸਾਰਾ ਫੰਕਸ਼ਨ ਲਿੱਤਾ। ਬਹੁਤ ਬਹੁਤ ਧੰਨਵਾਦ ਪੱਪੂ ਜੀ ਤੁਹਾਡਾ। ਜੈ ਸ਼੍ਰੀ ਰਾਮ। ਸ਼੍ਰੀ ਮਹਾਂਵੀਰ ਬ੍ਰਾਹਮਣ ਟ੍ਰਿਕ ਕਲੱਬ ਦੇ ਪ੍ਰਧਾਨ ਅਸ਼ਵਨੀ ਜੀ, ਕੀ ਕਹਿਣਾ ਚਾਹੋਗੇ ਦੁਸ਼ਹਿਰੇ ਤੇ?
ਅੱਜ ਦੁਸਹਿਰਾ ਜੋ ਅੱਜ ਬ- ਬੜੀ ਸੁੱਖ ਸ਼ਾਂਤੀ ਨਾਲ ਵਧੀਆ ਹੋਇਆ। ਹਰ ਸਾਲ ਦੀ ਤਰ੍ਹਾਂ ਇਹ ਹ- ਇਸ ਸਾਲ ਵੀ ਬਹੁਤ ਵਧੀਆ ਹੋਇਆ। ਡੋਲੇ ਵਧੀਆ ਸੀ, ਬਹੁਤ ਵਧੀਆ ਡੋਲੇ ਕੱਢੇ ਗਏ ਔਰ ਬਹੁਤ ਵਧੀਆ ਪ- ਤਰੀਕੇ ਨਾਲ ਮ- ਰਾਮ ਦੇ ਦਾ ਰਾਵਣ ਦਹਨ ਹੋਇਆ। ਬਹੁਤ ਖੁਸ਼ ਹੋਇਆ ਮਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ, ਅਗਲੇ ਸਾਲ ਵੀ ਇਦੋਂ ਵਧੀਆ ਕਰਾਵਾਂਗੇ।
ਵਾਹ ਜੀ ਵਾਹ, ਵਾਹ।